ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। PB20 balachaur ਦੇ ਚੈਨਲ ਨੂੰ ਸਾਰਿਆਂ ਦਾ, ਸਰੋਤਿਆਂ ਦਾ ਪਿਆਰ ਕਰਨ ਲਈ ਧੰਨਵਾਦ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਫਰੋੜੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੈਸ਼ੀਅਰ ਸਾਹਿਬ ਜੀ, ਪ੍ਰਧਾਨ ਸਾਹਿਬ ਨਾਲ ਗੱਲਬਾਤ ਹੋਈ ਸੀ ਹੁਣੇ।
ਅੱਛਾ ਜੀ।
ਤੇ ਪ੍ਰਧਾਨ ਸਾਹਿਬ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ ਵੀ ਅਖੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਜਿਹੜਾ ਪਹਿਲਾ ਬਲੱਡ ਲੱਗਾ ਨਾ, ਖੂਨਦਾਨ ਦਾ ਕੈਂਪ ਲੱਗਾ, ਬਹੁਤ ਸਰੋਤਿਆਂ ਨੇ ਇਹਦੇ ਵਿੱਚ ਆ ਕੇ ਨਾ ਆਪਣਾ ਖੂਨਦਾਨ ਕੀਤਾ।
ਹਾਂਜੀ। ਠੀਕ ਹੈ ਜੀ।
ਤੇ ਇਹਦੇ ਬਾਰੇ ਕੁਝ ਤੁਹਾਡੇ ਵੱਲੋਂ ਕੋਈ ਦੋ ਸ਼ਬਦ ਜੀ।
ਮੇਰੇ ਵੱਲੋਂ ਬਸ ਜੋ ਪ੍ਰਧਾਨ ਸਾਹਿਬ ਜੀ ਨੇ ਬੋਲਤੇ ਹੈ, ਉਹੀ ਮੇਰੇ ਬੋਲ ਹੈ ਜੀ।
ਹਾਂਜੀ।
ਮੈਂ ਵੀ ਇਹੀ ਕਹਿ ਰਿਹਾ ਹਾਂ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਇਹ ਪਹਿਲਾ ਖੂਨਦਾਨ ਕੈਂਪ ਜਿਹੜਾ ਸਾਡੇ ਗੁਰਦੁਆਰਾ ਸਿੰਘ ਸਭਾ ਪਿੰਡ ਮਹਿੰਦੀਪੁਰ ਵਿਖੇ ਸਰਦਾਰ ਜਸਦੀਪ ਸਿੰਘ ਜੀ, ਡਾਕਟਰ ਸਾਹਿਬ, ਨਿਊ ਕੇਅਰ ਹਸਪੀਟਲ ਮਹਿੰਦੀਪੁਰ ਤੇ ਉਹਨਾਂ ਵੱਲੋਂ ਇਹ ਰੱਖਿਆ ਗਿਆ ਜੀ।
ਜੀ। ਜੀ। ਜੀ। ਜੀ। ਜੀ। ਜੀ।
ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਜੀ।
ਤੇ ਉਹਨਾਂ ਨੇ ਇਹ ਬਹੁਤ ਵਧੀਆ ਜੇ ਕਦਮ ਉਠਾਇਆ ਹੈ, ਇਹਨਾਂ ਨੇ ਬਹੁਤ ਸ਼ਲਾਘਾਯੋਗ ਹੈ ਜੀ ਇਹ।
ਜੀ।
ਹਾਂਜੀ।
ਬਹੁਤ ਭੈਣਾਂ ਭਰਾਵਾਂ ਨੇ ਆ ਕੇ ਬਲੱਡ ਦਿੱਤਾ ਜੀ। ਪਰ ਮੇਰੇ ਕਹਿਣ ਦਾ ਮਤਲਬ ਤਾਂ ਇਹ ਹੈ ਵੀ ਮੈਂ ਅੱਜ ਸ਼ਾਇਦ ਦੂਜੀ ਤੀਜੀ ਵਾਰੀ ਦੇਖੀਆਂ ਜਿਹੜੀਆਂ ਭੈਣਾਂ ਨੇ ਬਲੱਡ ਦਾਨ ਕੀਤਾ।
ਅੱਛਾ ਜੀ। ਠੀਕ ਹੈ ਜੀ।
ਭੈਣਾਂ ਬਾਰੇ ਵੀ ਦੋ ਸ਼ਬਦ ਕੁਝ ਸਾਡੇ ਸਰੋਤਿਆਂ ਨੂੰ ਕਹਿ ਦਿਓ ਜੀ।
ਦੇਖੋ ਜੀ, ਇਹ ਹੈ ਵੀ ਚਲੋ ਆਪਣੇ ਜੈਂਟਸ ਵਗੈਰਾ ਤਾਂ ਦਿੰਦੇ ਸੀਗੇ ਬਲੱਡ, ਪਰ ਜਿਹੜੀਆਂ ਭੈਣਾਂ ਬਹੁਤ ਘੱਟ ਦਿੰਦੀਆਂ ਨਾ।
ਜੀ। ਜੀ, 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 ਜੀ।
ਜੇਕਰ ਇੱਥੇ ਆਣ ਕੇ ਸਾਡੇ ਗੁਰਦੁਆਰਾ ਸਿੰਘ ਸਭਾ ਪਿੰਡ ਮਹਿੰਦੀਪੁਰ ਵਿਖੇ ਭੈਣਾਂ ਨੇ ਖੂਨ ਦਿੱਤਾ ਹੈ, ਤਾਂ ਇਹ ਵੀ ਬਹੁਤ ਵਧੀਆ ਗੱਲ ਹੈ ਜੀ।
ਜੀ।
ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਜੀ।
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਕੈਸ਼ੀਅਰ ਸਾਹਿਬ ਤੁਹਾਡਾ, ਤੇ ਤੁਸੀਂ ਪਿਆਰ ਕਰਦੇ ਰਹੋ ਜੀ pb20 balachaur ਦੇ ਚੈਨਲ ਨੂੰ, ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਫਰੋੜੀਆ। ਕੋਈ ਨਵੀਂ ਅਪਡੇਟ ਨਾਲ ਮਿਲਾਂਗੇ। ਜੇ ਕਿਸੇ ਨੇ, ਸਰਦਾਰ ਸਾਹਿਬ, ਕਿਸੇ ਨੇ ਗੱਲਬਾਤ ਹੋਰ ਕਿਸੇ ਨੇ ਕਰਾਣੀ ਤਾਂ ਬੁਲਾ ਦਿਓ ਜੀ। ਮੈਂ ਖੜਾ ਹਾਂ ਜੀ ਪਿੰਡ ਮਹਿੰਦੀਪੁਰ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ। ਬਹੁਤ ਵੱਡਿਆਂ ਸਰੋਤਿਆਂ ਨੇ ਇਹਦੇ ਵਿੱਚ ਖੂਨਦਾਨ ਕੀਤਾ ਤੇ ਖੂਨਦਾਨ ਨੂੰ ਵਧੀਆ ਤਰੀਕੇ ਨਾਲ ਨਿਭਾਇਆ। ਗੱਲਾਂ ਤਾਂ ਬਹੁਤ ਆ, ਪਰ ਕਰਨ ਨੂੰ ਆਪਣੇ ਕੋਲ ਸਮਾਂ ਬਹੁਤ ਘੱਟ ਹੁੰਦਾ। ਤੁਸੀਂ ਬਹੁਤ ਪਿਆਰ ਕਰਦੇ ਆ, ਪਰ ਇਹ ਵੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਸ਼ੇਅਰ ਕਰ ਦਿਓ ਜੀ, ਕਮੈਂਟ ਕਰ ਦਿਓ, ਤੁਸੀਂ ਹੈਗੇ ਇੰਨੇ ਜੋਗੇ। ਤੇ ਆਪਾਂ ਪਹਿਲਾਂ ਤਾਂ ਬਾਬਾ ਜੀ ਦਾ ਸਨਮਾਨ ਲਓ ਜੀ। ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਮਨਦੀਪ ਸਿੰਘ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਓ ਜੀ, ਇਹਦਾ ਨਾਮ? ਡਾਕਟਰ ਗਿਆਨ ਸਿੰਘ। ਡਾਕਟਰ ਗਿਆਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਮੈਂ ਤਾਂ ਬਹੁਤ ਛੋਟਾ ਹਾਂ ਜੀ ਤੁਹਾਡੇ ਤੋਂ। ਨਾਂ ਲੈਂਦਾ ਉਹਦੇ ਲਈ ਸ਼ਰਮਿੰਦਗੀ, ਸੌਰੀ।
ਅੱਜ ਖੂਨਦਾਨ ਕੈਂਪ ਆ ਜੀ, ਬਹੁਤ ਅੱਜ ਦੀ ਜਨਰੇਸ਼ਨ ਦੇ ਵਿੱਚ ਬਹੁਤ ਖੂਨਦਾਨ ਜ਼ਿਆਦਾ ਹੋਣ ਲੱਗ ਪਿਆ। ਉੱਦਾਂ ਆਪਾਂ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਖੂਨਦਾਨ ਨਹੀਂ ਹੁੰਦਾ, ਪਰ ਤੁਹਾਡੇ ਸਮੇਂ ਦੇ ਵਿੱਚ ਵੀ ਇੱਦਾਂ ਹੁੰਦੀ ਸੀਗੀ ਜੀ?
ਸਾਡੇ ਸਮੇਂ 'ਚ ਲੋਕ ਥੋੜ੍ਹੇ ਡਰਦੇ ਸੀ ਜੇ ਮੈਂ ਖੂਨ ਕਢਾਤਾ ਪਤਾ ਨਹੀਂ ਮੈਨੂੰ ਕੁਝ ਹੋ ਜਾਣਾ।
ਅੱਛਾ ਜੀ।
ਮੈਂ ਖੁਦ ਪੰਜ ਵਾਰ ਡੋਨੇਟ ਕਰ ਚੁੱਕਿਆ।
ਅੱਛਾ, ਪੰਜ ਵਾਰ ਕਰ ਚੁੱਕੇ।
ਪੰਜ ਵਾਰ।
ਅੱਛਾ ਜੀ।
ਹੁਣ ਵੀ ਮੇਰੀ ਉਮਰ 66 ਸਾਲ ਦੀ ਹੈਗੀ ਆ।
ਅੱਛਾ ਜੀ।
ਬਟ ਮੇਰੇ ਅੰਦਰ ਹਜੇ ਵੀ ਮੈਨੂੰ ਲੱਗਦਾ ਕਿ 13-14 ਗ੍ਰਾਮ ਖੂਨ ਹੋਇਆ, ਮੈਂ ਹੁਣ ਵੀ ਖੂਨ ਦੇਣ ਨੂੰ ਤਿਆਰ ਹਾਂ।
ਅੱਛਾ ਜੀ।
ਪਰ ਸਾਡੇ ਮਹਿਕਮੇ ਵਾਲੇ ਮੁੱਕਰ ਜਾਂਦੇ, ਕਹਿੰਦੇ ਨਹੀਂ ਤੁਹਾਡੀ ਉਮਰ ਜ਼ਿਆਦਾ, ਕਹਿੰਦੇ ਉਮਰ ਜ਼ਿਆਦਾ ਹੋ ਗਈ।
ਅੱਛਾ ਜੀ।
ਖੂਨ ਕਢਾਉਣ ਨਾਲ ਕੁਝ ਨਹੀਂ ਹੁੰਦਾ, 24 ਘੰਟੇ ਬਾਅਦ ਇੰਪਰੂਵ ਹੋ ਜਾਂਦਾ। ਤੁਹਾਡੀ ਸੋਚ ਜਿਹੜੀ ਆ ਉਹ ਨਕਾਰਾਤਮਕ ਨਹੀਂ ਹੋਣੀ ਚਾਹੀਦੀ।
ਜੀ, ਜੀ, ਜੀ।
ਇਹਦੇ ਨਾਲ ਹੀ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਜਿਹੜੇ ਨਵੀਂ ਟੀਮ ਚੁਣੀ ਆ, ਸਾਰੀ ਟੀਮ ਦਾ ਪਹਿਲਾਂ ਤਾਂ ਬਹੁਤ ਧੰਨਵਾਦ, welcome ਨੂੰ। ਇਹਨਾਂ ਦੀ ਸੇਵਾਵਾਂ ਜਿਹੜੀਆਂ ਵਾਹਿਗੁਰੂ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ। ਦੂਜੇ ਨੰਬਰ ਤੇ ਸਾਡੇ ਡਾਕਟਰ ਜਸਜੀਤ ਸਿੰਘ ਸੈਣੀ ਜੋ ਨਿਊਰੋ ਤੇ ਸਪਾਈਨ ਦੇ ਮਾਹਰ ਆ, ਉਹਨਾਂ ਦੇ ਨਾਲ ਡਾਕਟਰ ਮਨੀਸ਼ਾ ਸਿੱਧੂ, ਜਿਨ੍ਹਾਂ ਨੇ ਇਹ ਉਪਰਾਲਾ ਪਹਿਲੀ ਵਾਰ, ਪਹਿਲੀ ਵਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਅੰਦਰ ਹੋਇਆ, ਜਿਹੜਾ ਕਿ ਬਿਲਕੁਲ ਸਕਸੈਸਫੁਲ ਰਿਹਾ।
ਸਕਸੈਸਫੁਲ ਰਿਹਾ।
ਆਉਣ ਵਾਲੇ ਸਮੇਂ 'ਚ ਅਸੀਂ ਜਿੱਦਾਂ ਅੱਖਾਂ ਦਾ ਕੋਈ ਕੈਂਪ ਲੱਗਦਾ ਜਾਂ ਇਹਨਾਂ ਦੀਆਂ ਕੋਈ ਸੇਵਾਵਾਂ ਲੈਣੀਆਂ, ਬਿਲਕੁਲ ਲਵਾਂਗੇ। ਜੀ। ਕਿਉਂਕਿ ਅਸੀਂ ਪਬਲਿਕ ਨੂੰ ਜਾਗਰੂਕ ਕਰਨਾ ਹੈ। ਜੀ। ਇਹ ਖੂਨ ਕਢਾਉਣ ਨਾਲ ਕੁਝ ਨਹੀਂ ਹੁੰਦਾ। ਜੀ। ਹੁਣ ਇਹ ਜਿੰਨੇ ਜਿੰਨੇ ਨੌਜਵਾਨ ਖੂਨ ਕਢਾ ਰਹੇ, ਇਹਦੇ ਨਾਲ ਕੋਈ ਵੀਕਨੈਸ ਨਹੀਂ ਆਉਂਦੀ।
ਜੀ, ਜੀ, ਜੀ।
ਸਿਰਫ ਸਾਈਕੋਲੋਜੀਕਲੀ ਸਾਨੂੰ ਲੱਗਦਾ ਕਿ ਮੈਂ ਕਮਜ਼ੋਰ ਹੋ ਜਾਣਾ। ਕਈ ਵਾਰ ਘਰ ਦੇ ਡਰਦੇ ਆ ਕਿ ਤੂੰ ਖੂਨ ਨਾ ਕਢਾਈਂ, ਦੇਖੀਂ ਕਿਤੇ ਤੇਰੀ ਤਾਂ ਕਿਤੇ। ਇੱਕ ਰੌਣਕੀ ਰਾਮ ਦੀ ਕਿੱਟ ਆਉਂਦੀ ਸੀ, ਕਹਿੰਦਾ ਮੈਂ ਖੂਨ ਕਢਾਉਣਾ, ਕਹਿੰਦਾ ਭਰਾਵਾ ਤੇਰੇ ਦੋ ਚੜ੍ਹਾਉਣੀਆਂ ਪੈਣੀਆਂ। ਤੇ ਸਾਡੇ ਘੱਟੋ ਘੱਟ 11-12 ਗ੍ਰਾਮ ਖੂਨ ਵੀ ਹੋਣਾ ਚਾਹੀਦਾ। ਜੀ। ਬੰਦਾ ਤੰਦਰੁਸਤ ਹੋਣਾ ਚਾਹੀਦਾ, ਉਹਨੂੰ ਕੋਈ ਇਦਾਂ ਦੀ ਕੋਈ ਏਡਜ਼ ਵਗੈਰਾ ਜਾਂ ਹੋਰ ਹੈਪਾਟਾਈਟਸ ਸੀ ਵਗੈਰਾ ਇਦਾਂ ਦੀ ਕੋਈ ਬਿਮਾਰੀ ਨਾ ਹੋਵੇ, ਕਿਉਂਕਿ ਖੂਨ ਜਿਹੜਾ ਅਸੀਂ ਦਿੰਦੇ ਆ ਉਹਨੂੰ ਬਿਲਕੁਲ ਟੈਸਟ ਕਰਕੇ ਤਾਂ ਅੱਗੇ ਦਿੱਤਾ ਜਾਂਦਾ।
ਪ੍ਰਧਾਨ ਸਾਹਿਬ, ਬਹੁਤ ਤੁਹਾਡੀ ਸੋਚ ਬਹੁਤ ਡੂੰਘਾਈ ਦੇ ਵਿੱਚ ਆ, ਚੰਗੀ ਗੱਲ ਆ, ਪਰ ਲੋਕ ਇਹੀ ਗੱਲ ਤੋਂ ਜਦੋਂ ਆਪਾਂ ਆਪਣੇ ਮਾਂ ਪਿਓ ਡਰਦੇ ਆ ਵੀ ਨਹੀਂ ਤੁਹਾਡਾ ਖੂਨ ਦੁਬਾਰਾ ਪਤਾ ਨਹੀਂ ਬਣਨਾ ਨਹੀਂ ਬਣਨਾ, ਉਹ ਚੀਜ਼ ਤੋਂ ਜਾਂ ਤਾਂ ਅਸੀਂ ਆਪ ਜਾਗਰੂਕ ਨਹੀਂ ਹੈਗੇ, ਜਾਂ ਅਸੀਂ ਦੂਜੇ ਨੂੰ ਗਾਈਡ ਨਹੀਂ ਕਰ ਸਕਦੇ, ਜਾਂ ਫਿਰ ਅਸੀਂ ਹੈਗੇ ਆ ਸ਼ੈਤਾਨੀ ਵਰਤਦੇ ਆ।
ਉਹਦੇ ਨਾਲ ਇਹ ਹੁੰਦਾ, ਜਿੱਦਾਂ ਮੈਂ ਪੰਜ ਵਾਰ ਆਪਣਾ ਖੂਨ ਦੇ ਚੁੱਕਿਆ ਜੀ। ਮੇਰੇ ਦੋਨੋਂ ਬੇਟੇ ਉਹ ਵੀ ਡੋਨੇਟ ਕਰ ਚੁੱਕੇ, ਮੇਰਾ ਛੋਟਾ ਬ੍ਰਦਰ ਉਹਨੇ ਵੀ ਡੋਨੇਟ ਕੀਤਾ ਵਾ, ਕਿ ਪਰਿਵਾਰ ਵਿੱਚ ਅਸੀਂ ਇਹ ਡਰਦੇ ਨਹੀਂ ਹੈਗੇ ਇੱਦਾਂ ਵੀ ਜੇ ਅਗਰ ਕਿਸੇ ਨੂੰ ਬਲੱਡ ਚਾਹੀਦਾ, ਜਦ ਮਰਜ਼ੀ ਮੈਨੂੰ ਕਾਲ ਕਰਨ, ਆਪਾਂ ਖੂਨ ਦੇਣ ਨੂੰ ਤਿਆਰ ਹਾਂ।
ਅੱਛਾ ਜੀ। ਹਾਂ। 66 ਸਾਲ ਦੀ ਉਮਰ ਦੇ ਵਿੱਚ?
ਬਿਲਕੁਲ ਰੈਡੀ।
ਵਾਹ ਜੀ ਵਾਹ। ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ ਜੀ। ਇਹ ਮਨਦੀਪ ਸਿੰਘ ਕੌਲਗੜ੍ਹ ਆ ਜੀ ਮੁੰਡਾ, ਤਿਆਗੀ ਹਸਪੀਟਲ ਕੰਮ ਕਰਦਾ। ਇਹਦੇ ਵੱਲੋਂ ਬਹੁਤ ਯੂਥ ਆਇਆ, ਬਹੁਤ ਭਰਾ ਆਏ, ਚਲੋ ਇਹ ਸਰੋਤਾ ਹੈ ਜੀ।
ਇਹਨਾਂ ਦਾ ਵੀ ਦੇਖੋ ਬਹੁਤ welcome ਜੀ ਆਇਆਂ ਨੂੰ, ਕਿ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ। ਜੀ। ਬਹੁਤ ਕੁਝ ਪਿਆ ਪੰਜਾਬ ਦੇ ਵਿੱਚ ਹਲੇ ਵੀ। ਅਸੀਂ ਕਹਿੰਦੇ ਨਸ਼ਿਆਂ ਨਾਲ ਜਵਾਨੀ ਖਤਮ ਹੋ ਗਈ, ਨਹੀਂ ਖਤਮ ਹੋਈ। ਉਹ ਸਿਰਫ ਚਲੋ ਹਨੇਰੀ ਜਦੋਂ ਆਉਂਦੀ ਉਹਦੇ ਨਾਲ ਕਈ ਪੱਤੇ ਟੁੱਟ ਜਾਂਦੇ ਆ, ਉਹਦੇ ਨਾਲ ਫਰਕ ਨਹੀਂ ਪੈਂਦਾ, ਪੱਤੇ ਹੋਰ ਨਵੇਂ ਆ ਜਾਂਦੇ ਆ।
ਟੁੱਟ ਜਾਂਦੇ ਆ।
ਇਸ ਕਰਕੇ ਹੁਣ ਵੀ ਪੰਜਾਬ ਦੇ ਵਿੱਚ ਯੂਥ ਜਿਹੜਾ ਹੈਗਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ। ਜੀ। ਆਸ ਕਰਦੇ ਕਿ ਅੱਗੇ ਨੂੰ ਵੀ ਇਦਾਂ ਦੇ ਜਿਹੜੇ ਉਪਰਾਲੇ ਕੀਤੇ ਜਾਣ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਜੇ ਕਿਸੇ ਹੋਰ ਸਰੋਤੇ ਨੇ ਬੋਲਣਾ ਜੀ, ਬੋਲ ਸਕਦੇ ਆ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਪਿਆਰ ਕਰਦੇ ਹੋ pb20balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਫਰੋੜੀਆ, ਕੋਈ ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਧੰਨਵਾਦ ਸਾਰਿਆਂ ਦਾ, ਸਰੋਤਿਆਂ ਦਾ ਧੰਨਵਾਦ ਜੀ।